ਆਪਾਂ ਸਾਰਿਆਂ ਨੇ ਨਾ ਅੱਜ ਕੱਲ੍ਹ ਇੱਕ ਚੀਜ਼ ਦੇਖੀ ਹੋਣੀ ਹੈ ਕਿ ਲਗਾਤਾਰ ਕੁਝ ਉੱਦਾਂ ਦੀਆਂ ਵੀਡੀਓਜ਼ ਨੇ ਜਿਹੜੀਆਂ ਬਹੁਤ ਜ਼ਿਆਦਾ ਚੱਲ ਰਹੀਆਂ ਨੇ,
ਐਡੀਆਂ ਗਲਤ ਗੱਲਾਂ, ਮੇਰਾ ਫਾਦਰ ਮੇਰੇ ਨਾਲ ਬੈਠਾ ਹੈ।
ਤੁਹਾਡੇ ਅਕੋਰਡਿੰਗਲੀ ਮੈਂ ਗੰਦ ਪਾ ਰਿਹਾ ਹਾਂ, ਠੀਕ ਹੈ? ਤੁਸੀਂ ਮੈਨੂੰ ਨਾ ਫੋਲੋ ਕਰੋ,
ਮੈਂ ਕਰਦਾ ਹੀ ਨਹੀਂ।
ਤੇ ਇੱਕਦਮ ਜੇ ਆਪਾਂ ਦੇਖੀਏ ਤਾਂ ਉਹ ਪੰਜਾਬ ਦਾ ਇੱਕ ਟੌਪਿਕ ਵੀ ਬਣ ਗਿਆ, ਹਰ ਪੋਡਕਾਸਟ 'ਚ ਉਹਨਾਂ ਬਾਰੇ ਗੱਲ ਹੋ ਰਹੀ ਹੈ।
ਨਵੇਂ ਜਵਾਕ ਸਾਡੇ tempu ਕਿਉਂ ਬਣ ਰਹੇ ਆ?
ਕਈਆਂ ਨੂੰ ਉੜਦਾ ਤੀਰ ਲੈਣ ਦੀ ਆਦਤ ਹੁੰਦੀ ਆ।
ਜਿਹੜੇ ਬਜ਼ੁਰਗ ਨੇ, ਕੋਈ ਸੱਠ ਸਾਲ ਦਾ, ਕੋਈ ਪੈਂਹਠ ਸਾਲ ਦਾ, ਉਹ ਵੀ tempu ਬਣਨੇ ਸ਼ੁਰੂ ਹੋ ਗਏ। ਇਹਦਾ ਕੀ ਕਾਰਨ ਹੈ?
ਬਜ਼ੁਰਗ ਹੀ।
ਹਾਂ।
ਇਹਦੇ ਪਿੱਛੇ ਅਸਲ ਰੀਜ਼ਨ ਕੀ ਹੁੰਦੇ ਨੇ, ਕਿਵੇਂ ਇਹ ਸੋਸ਼ਲ ਮੀਡੀਆ ਵਾਲੀ ਗੇਮ ਹੈ ਸਾਰੀ ਚੱਲਦੀ ਹੈ, ਕਿਵੇਂ ਇਹ ਪਲੈਨਿੰਗ ਦੇ ਨਾਲ ਚੀਜ਼ਾਂ ਪਲਾਨ ਕੀਤੀਆਂ ਜਾਂਦੀਆਂ ਨੇ ਤੇ ਤੁਹਾਡਾ ਧਿਆਨ ਇਹਨਾਂ ਮੁੱਦਿਆਂ ਵੱਲ ਲੈ ਕੇ ਜਾਇਆ ਜਾ ਰਿਹਾ। ਅੱਜ ਆਪਾਂ ਇਹੀ ਡੀਕੋਡ ਕਰਾਂਗੇ। ਆਉਣ ਵਾਲੇ ਚੈਪਟਰਾਂ ਦੇ ਵਿੱਚ ਤੁਹਾਨੂੰ ਇਹਦੇ ਪਿਛਲੀ ਸਾਇੰਸ, ਇਹਦੇ ਪਿਛਲੀ ਹਿਊਮਨ ਸਾਈਕੋਲੋਜੀ ਨੂੰ ਆਪਾਂ ਡੀਕੋਡ ਕਰਾਂਗੇ। ਆਪਾਂ ਸਾਰੇ ਸੋਸ਼ਲ ਮੀਡੀਆ ਯੂਜ਼ ਕਰਦੇ ਹਾਂ ਤੇ ਆਪਣੇ ਬਹੁਤ ਆਮ ਗੱਲ ਕਰੀ ਜਾਂਦੀ ਹੈ ਕਿ ਜਿਹੜਾ ਸੋਸ਼ਲ ਮੀਡੀਆ ਉਹ ਫ੍ਰੀ ਹੈ, ਫੇਸਬੁੱਕ ਵੀ ਫ੍ਰੀ ਹੈ, ਇੰਸਟਾਗ੍ਰਾਮ ਵੀ ਫ੍ਰੀ ਹੈ, ਪਰ ਅਸਲ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਫ੍ਰੀ ਨਹੀਂ ਹਨ। ਜਦੋਂ ਵੀ ਕਦੇ ਕੁਝ ਵੀ ਫ੍ਰੀ ਦਿੱਤਾ ਜਾਂਦਾ ਹੈ ਤਾਂ ਤੁਸੀਂ ਪ੍ਰੋਡਕਟ ਹੁੰਦੇ ਹੋ, ਤਾਂ ਇਹਨਾਂ ਸਾਰੇ ਪਲੇਟਫਾਰਮਸ ਦੇ ਲਈ ਪ੍ਰੋਡਕਟ ਹੈ ਤੁਹਾਡਾ ਸਮਾਂ, ਤੁਹਾਡਾ ਟਾਈਮ। ਜਦੋਂ ਆਪਾਂ ਇਹਨਾਂ ਪਲੇਟਫਾਰਮਸ ਤੇ ਟਾਈਮ ਸਪੈਂਡ ਕਰਦੇ ਹਾਂ ਤਾਂ ਇਹਨਾਂ ਪਲੇਟਫਾਰਮਸ ਨੂੰ ਇਨਕਮ ਹੁੰਦੀ ਹੈ। ਤਾਂ ਅਸਲ ਦੇ ਵਿੱਚ ਇਹ ਪਲੇਟਫਾਰਮ ਕਦੇ ਵੀ ਫ੍ਰੀ ਨਹੀਂ ਹੈ। ਇਹਨਾਂ ਦੀ ਜਿਹੜੀ ਕਰੰਸੀ ਹੈ ਉਹ ਹੈ ਤੁਹਾਡੀ ਅਟੈਂਸ਼ਨ। ਅਟੈਂਸ਼ਨ ਮਤਲਬ ਕੀ ਹੁੰਦਾ ਕਿ ਆਪਾਂ ਜਿੰਨਾ ਸਮਾਂ ਇਹਨਾਂ ਤੇ ਬਤੀਤ ਕਰਦੇ ਹਾਂ ਤਾਂ ਹੀ ਇਹਨਾਂ ਨੂੰ ATTENTION ECONOMY ਕਿਹਾ ਜਾਂਦਾ ਹੈ। ਮੈਂ ਪਿਛਲੇ ਹਫਤੇ ਬਾਈ ਪ੍ਰਗਟ ਨਾਲ ਪੋਡਕਾਸਟ ਕਰ ਰਿਹਾ ਸੀ ਤਾਂ ਉਹਨਾਂ ਨੇ ਬੜੀ ਵਧੀਆ ਗੱਲ ਕਹੀ ਕਿ ਯਾਰ ਅੱਜ ਦੇ ਸਮੇਂ ਵਿੱਚ ਜੇ ਆਪਾਂ ਕਿਸੇ ਨੂੰ ਕੁਝ ਦੇ ਸਕਦੇ ਹਾਂ ਨਾ ਤਾਂ ਆਪਦਾ ਧਿਆਨ ਦੇ ਸਕਦੇ ਹਾਂ, ਤੇ ਇਹ ਪਲੇਟਫਾਰਮ ਤੁਹਾਡੇ ਧਿਆਨ ਨੂੰ ਕੈਸ਼ ਕਰਦੇ ਨੇ। ਇਹਨਾਂ ਪਲੇਟਫਾਰਮਸ ਦਾ ਜਿਹੜਾ ਮੇਨ ਐਲਗੋਰਿਥਮ ਹੈ ਉਹ ਡਿਜ਼ਾਈਨ ਹੀ ਇਸ ਹਿਸਾਬ ਨਾਲ ਕੀਤਾ ਗਿਆ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸਟਿਕ ਕਰਕੇ ਰਹੋ ਇਹਦੇ ਤੇ। ਨੈਟਫਲਿਕਸ ਤੇ ਜਦੋਂ ਤੁਸੀਂ ਜਾਓਗੇ ਤਾਂ ਬਲੈਕ ਮਿਰਰ ਜਾਂ ਸੋਸ਼ਲ ਡਾਇਲਾਮਾ ਇੱਦਾਂ ਦੀਆਂ ਜਿਹੜੀਆਂ ਸੀਰੀਜ਼ ਨੇ ਉਹ ਵੀ ਇਹਨਾਂ ਬਾਰੇ ਹੀ ਡਿਸਕਸ ਕਰਦੀਆਂ ਨੇ। ਮੈਂ ਜ਼ਰੂਰ ਰਿਕਮੈਂਡ ਕਰੂੰਗਾ ਕਿ ਤੁਸੀਂ ਦੇਖਿਓ। ਹੁਣ ਅਗਲੀ ਗੱਲ ਕਿ ਇਹਦੇ ਪਿੱਛੇ ਹਿਊਮਨ ਸਾਈਕੋਲੋਜੀ ਕੀ ਹੁੰਦੀ ਹੈ, ਉਹਨੂੰ ਡੀਕੋਡ ਕਰਦੇ ਹਾਂ। ਉੱਨੀ ਸੌ ਇਕਵੰਜਾ ਦੇ ਵਿੱਚ ਸੋਲਮਨ ਐਸ਼ ਨੇ ਇੱਕ ਐਕਸਪੈਰੀਮੈਂਟ ਕੀਤਾ ਸੀ ਜਿਹਦੇ ਤੋਂ ਇਹ ਪਤਾ ਲੱਗਿਆ ਸੀ ਕਿ ਲੋਕ ਬਿਨਾਂ ਸੋਚੇ ਸਮਝੇ ਕਿਵੇਂ ਇੱਕ ਓਪੀਨੀਅਨ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਨੇ, ਤੇ ਉਸੇ ਚੋਂ ਹੀ ਨਿਕਲਦੀ ਹੈ BADWAGON EFFECT, ਕਿ ਕਿਵੇਂ ਲੋਕ ਇੱਕ ਰਥ ਦੇ ਪਿੱਛੇ ਲੱਗ ਜਾਂਦੇ ਆ, ਬਿਨਾਂ ਚਾਹੇ ਹੀ ਓਪੀਨੀਅਨ ਦੇਣਾ ਸ਼ੁਰੂ ਕਰ ਦਿੰਦੇ ਆ। ਹੁਣ ਹੁੰਦਾ ਕੀ ਹੈ ਕਿ ਜਦੋਂ ਮੰਨ ਲਓ ਇੱਕ ਸੋਸ਼ਲ ਮੀਡੀਆ ਤੇ ਇੱਕ ਟੌਪਿਕ ਚੱਲ ਰਿਹਾ, ਮੈਟ ਸੰਧੂ ਵਾਲਾ ਟੌਪਿਕ ਚੱਲ ਰਿਹਾ, ਰਾਈਟ, ਤਾਂ ਉਹਦੇ ਤੇ ਅਟੈਂਸ਼ਨ ਹੈ, ਤਾਂ ਕਿਤੇ ਨਾ ਕਿਤੇ ਬੰਦਿਆਂ ਨੂੰ ਇਹ ਲੱਗਦਾ ਕਿ ਯਾਰ ਜਦੋਂ ਬਾਕੀ ਸਾਰੇ ਇਹਦੇ ਤੇ ਬੋਲ ਰਹੇ ਆ, ਮੈਂ ਵੀ ਇਹਦੇ ਤੇ ਬੋਲਾਂ, ਮੈਂ ਇਹਦੇ ਤੋਂ ਪਿੱਛੇ ਨਾ ਰਹਿ ਜਾਂ। ਉਸੇ ਕਾਰਨ ਕਰਕੇ ਉਹ ਆਪਦਾ ਉਹਦੇ ਤੇ ਕੰਟੈਂਟ ਬਣਾਉਣਾ ਸ਼ੁਰੂ ਕਰ ਦਿੰਦੇ ਨੇ।
Mad Sandhu ਕਹਿੰਦਾ ਕਿ ਮੇਰੇ ਸਿਰ ਤੇ ਤੁਸੀਂ ਵਿਊਜ਼ ਲੈ ਰਹੇ ਹੋ।
ਤੇ ਉਹਦੇ ਤੇ ਵਿਊ ਆ ਰਹੇ ਨੇ। ਕੰਟੈਂਟ ਕ੍ਰੀਏਟਰ ਨੂੰ ਵੀ ਪਤਾ ਵੀ ਜਦੋਂ ਆਪਣੇ ਇਹਦੇ ਤੇ ਵਿਊ ਆਉਣਗੇ ਤਾਂ ਆਪਾਂ ਨੂੰ ਇਹਦੇ ਤੇ ਜ਼ਿਆਦਾ ਫਾਇਦਾ। ਤਾਂ ਦੇਖੋ ਦੇਖ ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ, ਹਰ ਕੰਟੈਂਟ ਕ੍ਰੀਏਟਰ ਉਸੇ ਟੌਪਿਕ ਤੇ ਹੀ ਵੀਡੀਓ ਬਣਾ ਦਿੰਦਾ। ਸ਼ੁਰੂ ਤੇ ਕੀ ਹੁੰਦਾ, ਸਾਰੇ ਇੱਕ ਪੱਖ ਦੀ ਵੀਡੀਓ ਬਣਾਉਣਗੇ, ਪਰ ਜਦੋਂ ਉਹਨਾਂ ਨੂੰ ਲੱਗੂਗਾ ਕਿ ਇੱਕ ਪੱਖ ਦੀ ਵੀਡੀਓ ਬਣ ਰਹੀ ਹੈ, ਅਸੀਂ ਆਪਦੇ ਆਪ ਨੂੰ ਅਲੱਗ ਕਿਵੇਂ ਸ਼ੋਅ ਕਰੀਏ, ਤਾਂ ਉਹ ਫਿਰ ਦੂਜੇ ਪੱਖ ਦੀ ਵੀਡੀਓ ਬਣਾ ਦਿੰਦੇ ਨੇ। ਇਸੇ ਚੀਜ਼ ਨੂੰ ਹੀ BADWAGON EFFECT ਹੈ ਉਹ ਕਿਹਾ ਜਾਂਦਾ।
ਦੂਸਰਾ ਜਿਹੜਾ ਮੇਜਰ ਕਾਰਨ ਹੈ, ਉਹ ਇਦਾਂ ਦੀਆਂ ਵੀਡੀਓਜ਼ ਦੇ ਚੱਲਣ ਦੇ ਪਿੱਛੇ ਹੈ ਫੋਮੋ ਇਫੈਕਟ। ਫੋਮੋ ਹੁੰਦਾ ਫੀਅਰ ਆਫ ਮਿਸਿੰਗ ਆਊਟ। ਇਹਦੇ 'ਚ ਦੋ ਹਜ਼ਾਰ ਤੇਰਾਂ 'ਚ ਇੱਕ ਸਟੱਡੀ ਵੀ ਹੋਈ ਸੀ, ਜਿਹਦੇ 'ਚ ਵੀ ਇਹੀ ਚੀਜ਼ ਦੇਖੀ ਗਈ ਸੀ ਕਿ ਬੰਦਿਆਂ ਨੂੰ ਇਹ ਲੱਗਦਾ ਕਿ ਯਾਰ ਜੇ ਮੈਂ ਇਹਦੇ ਤੇ ਨਾ ਰਿਐਕਟ ਕੀਤਾ, ਨਾ ਬੋਲਿਆ, ਤਾਂ ਸ਼ਾਇਦ ਮੈਂ ਪਿੱਛੇ ਨਾ ਰਹਿ ਜਾਂ। ਤੇ ਸਪੈਸੀਫਿਕਲੀ ਇਹ ਹੁੰਦਾ ਜਿਹੜੇ ਯੂਟਿਊਬਰ ਨੇ, ਇੰਸਟਾਗ੍ਰਾਮ ਨੇ, ਉਹਨਾਂ ਦੀ ਕਲਾਸ ਇਹ ਕੰਮ ਜ਼ਿਆਦਾ ਕਰਦੀ ਹੈ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਯਾਰ ਜੇ ਚਾਰ ਬੰਦਿਆਂ ਨੇ ਇਹਦੇ ਤੇ ਵੀਡੀਓ ਬਣਾਈ, ਉਹਨਾਂ ਨੂੰ ਅੱਜ ਵਿਊ ਆ ਰਹੇ ਨੇ, ਕਿਤੇ ਮੈਂ ਨਾ ਰਹਿ ਜਾਂ ਪਿੱਛੇ, ਤਾਂ ਉਹ ਵੀ ਇਹਦੇ ਤੇ ਦੇਖੋ ਦੇਖ ਵੀਡੀਓ ਬਣਾ ਦਿੰਦੇ ਨੇ। ਇਸ ਤੋਂ ਬਾਅਦ ਜਿਹੜੀ ਤੀਸਰੀ ਚੀਜ਼ ਹੈ, ਉਹ ਹੈ negative bias effect. Negative bias effect ਕੀ ਕਹਿੰਦਾ ਕਿ ਆਪਣੀ ਜਿਹੜੀ ਹਿਊਮਨ ਬ੍ਰੇਨ ਹੈ, ਹਿਊਮਨ ਦਿਮਾਗ ਹੈ ਆਪਣਾ ਜਿਹੜਾ, ਉਹ ਨੈਗੇਟਿਵ ਚੀਜ਼ ਤੇ ਜ਼ਿਆਦਾ ਰਿਐਕਟ ਕਰਦਾ, ਉਹ ਨੈਗੇਟਿਵ ਚੀਜ਼ ਵੱਲ ਜ਼ਿਆਦਾ ਖਿੱਚਿਆ ਜਾਂਦਾ। ਉਹੀ ਕਾਰਨ ਹੈ ਕਿ ਪੋਜ਼ੀਟਿਵ ਨਿਊਜ਼ ਤੁਸੀਂ ਦੇਖੋਗੇ ਉਹ ਘੱਟ ਚੱਲਦੀ ਹੈ, ਨੈਗੇਟਿਵ ਨਿਊਜ਼ ਹੈ ਉਹ ਜ਼ਿਆਦਾ ਚੱਲਦੀ ਹੈ। ਪੋਜ਼ੀਟਿਵ ਥੰਬਨੇਲ ਲਾ ਦਿਓ ਤੁਸੀਂ, ਉਹ ਨਹੀਂ ਚੱਲੂਗਾ। ਤੁਸੀਂ ਇੱਕ ਥੰਬਨੇਲ ਲਾ ਕੇ ਉੱਤੇ ਲਿਖ ਦਿਓ ਧਾਕੜ ਇੰਟਰਵਿਊ ਜਾਂ ਆਹ ਐਕਸਪੋਜ਼ ਕਰਤਾ ਜਾਂ ਪਰਦਾਫਾਸ਼ ਕਰਤਾ, ਤਾਂ ਉਹਦੇ ਤੇ ਬਹੁਤ ਜ਼ਿਆਦਾ ਵਿਊ ਆਉਂਦੇ ਨੇ। ਆਖਰੀ ਜਿਹੜੀ ਇਹਦੇ ਵਿੱਚ ਮੇਜਰ ਸਟੱਡੀ ਕੀਤੀ ਗਈ ਸੀ, ਉਹ ਡਾਕਟਰ ਐਨਾ ਲੈਮਕੇ ਵੱਲੋਂ ਕੀਤੀ ਗਈ ਸੀ ਡੋਪਾਮੀਨ ਨੇਸ਼ਨ ਦੇ ਵਿੱਚ, ਜਿਹਦੇ ਵਿੱਚ ਇਹ ਦਿਖਾਇਆ ਗਿਆ ਸੀ ਕਿ ਜਦੋਂ ਵੀ ਆਪਾਂ ਕਿਸੇ ਨੈਗੇਟਿਵ ਚੀਜ਼ ਤੇ ਰਿਐਕਟ ਕਰਦੇ ਹਾਂ ਤਾਂ ਆਪਣਾ ਬ੍ਰੇਨ ਉਵੇਂ ਰਿਐਕਟ ਕਰਦਾ ਜਿਵੇਂ ਆਪਾਂ ਕੋਈ ਡਰੱਗ ਲੈਤਾ ਹੋਵੇ। ਉਹ ਉੱਦਾਂ ਦਾ ਨਸ਼ਾ ਆਪਾਂ ਨੂੰ ਫੀਲ ਹੁੰਦਾ, ਉੱਦਾਂ ਦੀ ਕਿੱਕ ਆਪਾਂ ਨੂੰ ਮਿਲਦੀ ਆ। ਤੇ ਇਸੇ ਕਿੱਕ ਦੇ ਚੱਕਰ 'ਚ ਜੇ ਮੰਨ ਲਓ ਕਿਸੇ ਸਿੰਗਰਾਂ ਦਾ ਆਪਸ 'ਚ ਰੌਲਾ ਚੱਲਦਾ, ਜਨਤਾ ਥੱਲੇ ਕਮੈਂਟ ਕਰਦੀ ਹੈ, ਜਨਤਾ ਆਪਦਾ ਇੱਕ ਪਾਸੇ ਨੂੰ ਦੇਖ ਕੇ ਦੂਸਰੇ ਪਾਸੇ ਲੈ ਜਾਂਦੀ ਹੈ। ਤੇ ਇਹ ਹੋਰ ਵੀ ਕੀਤਾ ਜਾਂਦਾ, ਕਈ ਪੋਡਕਾਸਟਾਂ ਵਾਲੇ ਤਾਂ ਪੋਡਕਾਸਟ ਦੇ ਵਿੱਚ ਸਪੈਸ਼ਲੀ ਗੈਸਟ ਨੂੰ ਬੁਲਾਉਂਦੇ ਨੇ, ਉਸ ਤੋਂ ਬਾਅਦ ਇੱਦਾਂ ਦੇ ਕੁਐਸਚਨ ਪੁੱਛ ਕਰਦੇ ਨੇ ਜਿਹਦੇ ਤੇ ਗੈਸਟ ਨੂੰ ਜਵਾਬ ਨਹੀਂ ਆਉਂਦੇ, ਤੇ ਉਸ ਤੋਂ ਬਾਅਦ ਉਹਦੀਆਂ ਕਲਿੱਪਾਂ ਕੱਟ-ਕੱਟ ਕੇ ਅੱਗੇ ਪਾਈਆਂ ਜਾਂਦੀਆਂ ਨੇ ਤੇ ਵਾਇਰਲ ਹੋਇਆ ਜਾਂਦਾ। ਤੇ ਇਹਦੇ ਵਿੱਚ ਬਹੁਤ ਸਾਰੇ ਸਿਆਣੇ ਬੰਦੇ ਵੀ ਇਨਵੋਲਡ ਨੇ, ਜਿਨ੍ਹਾਂ ਨੂੰ ਆਪਾਂ ਮੈਚੁਰ ਬੰਦੇ ਵੀ ਗਿਣਦੇ ਹਾਂ, ਉਹ ਵੀ ਇਹ ਕੰਮ ਇਹ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਇਹ ਵੀ ਪਤਾ ਹੈ ਕਿ ਇਸ ਚੀਜ਼ ਤੇ ਵਿਊਜ਼ ਆਉਣਗੇ ਤੇ ਇਸ ਚੀਜ਼ ਨੇ ਸਾਨੂੰ ਵਾਇਰੈਲਿਟੀ ਦੇਣੀ ਹੈ। ਤਾਂ ਹੁਣ ਇਹਦਾ ਹੱਲ ਕੀ ਹੈ? ਇਹ ਸਾਰੀਆਂ ਚੀਜ਼ਾਂ ਤੋਂ ਆਪਾਂ ਬਚ ਕਿਵੇਂ ਸਕਦੇ ਹਾਂ? ਇਹਦਾ ਹੱਲ ਹੈ ਬਹੁਤ ਹੀ ਕਲੀਅਰ ਕੱਟ, ਆਪਣੀ ਅਟੈਂਸ਼ਨ ਨੂੰ ਸਹੀ ਜਗ੍ਹਾ ਤੇ ਉੱਤੇ ਡਾਇਵਰਟ ਕਰੋ, ਆਪਣੀ ਅਟੈਂਸ਼ਨ ਨੂੰ ਵਿਅਰਥ ਨਾ ਜਾਣ ਦਿਓ। ਤੁਸੀਂ ਖੁਦ ਡਿਸਾਈਡ ਕਰੋ ਕਿ ਮੈਂ ਇਸ controversy ਤੇ ਰਿਐਕਟ ਕਰਾਂ ਕਿ ਨਾ ਕਰਾਂ, ਕਿਉਂਕਿ ਨੱਬੇ ਪਰਸੈਂਟ ਕੰਟਰੋਵਰਸੀਆਂ ਮੇਡ ਹੁੰਦੀਆਂ ਨੇ, ਨੱਬੇ ਪਰਸੈਂਟ ਓਪੀਨੀਅਨਸ ਤਾਂ ਦਿੱਤੇ ਜਾਂਦੇ ਨੇ ਕਿ ਉਹਨਾਂ ਨੂੰ ਤੁਹਾਡੀ ਅਟੈਂਸ਼ਨ ਚਾਹੀਦੀ ਹੈ, ਉਹਨਾਂ ਨੂੰ ਵਿਊਜ਼ ਚਾਹੀਦੇ ਨੇ। ਤਾਂ ਆਪਣੀ ਅਟੈਂਸ਼ਨ ਨੂੰ ਸਹੀ ਪਾਸੇ ਲਾਓ। ਪ੍ਰਗਟ ਬਾਈ ਦੇ ਕਹਿਣ ਵਾਂਗੂ ਜੇ ਆਪਾਂ ਅੱਜ ਦੇ ਟਾਈਮ ਆਪਦੇ ਧਿਆਨ ਨੂੰ ਸਹੀ ਪਾਸੇ ਲਾਵਾਂਗੇ ਤਾਂ ਆਪਾਂ ਉਹਨੂੰ ਬਹੁਤ ਚੰਗੀ ਤਰ੍ਹਾਂ ਨਾਲ ਯੂਟਿਲਾਈਜ਼ ਕਰ ਸਕਦੇ ਹਾਂ। ਐਲਗੋਰਿਥਮ ਤੋਂ ਕਿਵੇਂ ਬਚੀਏ? ਤੁਸੀਂ ਵੀ ਦੇਖਿਆ ਹੋਊ, ਤੁਸੀਂ ਇੰਸਟਾਗ੍ਰਾਮ ਨੂੰ ਸਕਰੋਲ ਕਰਦੇ ਹੋ ਕਿ ਬਾਈ ਆਹੀ ਨੈਗੇਟਿਵ ਚੀਜ਼ਾਂ ਜਾਂਦੀਆਂ। ਮੈਂ ਇੱਕ ਬੰਦੇ ਕੋਲ ਬੈਠਾ, ਉਹ ਕਹਿੰਦਾ ਯਾਰ ਪੰਜਾਬ 'ਚ ਤਾਂ ਸਟੂਲਿਆਂ ਦੀ ਹਨੇਰੀ ਆ ਗਈ, ਮੇਰੇ ਤਾਂ ਇਹ ਲੱਗਦਾ ਵੀ ਸਾਰਾ ਪੰਜਾਬ ਹੀ ਆ ਉਹ ਗੇ ਲੈਸਬੀਅਨ ਇਹੀ ਬਣੀ ਜਾਂਦਾ। ਪਰ ਉਹਨੂੰ ਰੌਲਾ ਕੀ ਹੈ? ਉਹ ਬੰਦੇ ਦਾ ਐਲਗੋਰਿਥਮ ਉੱਦਾਂ ਟ੍ਰੇਨ ਹੋ ਗਿਆ। ਜਦੋਂ ਉਹਨੇ ਇੰਸਟਾਗ੍ਰਾਮ 'ਤੇ ਦੋ ਰੀਲਾਂ ਉੱਦਾਂ ਦੀਆਂ ਲਾਈਕ ਕੀਤੀਆਂ ਤਾਂ ਉਹਨੂੰ ਉੱਦਾਂ ਦੀਆਂ ਰੀਲਾਂ ਸ਼ੋਅ ਹੋਣ ਲੱਗ ਗਈਆਂ। ਤਾਂ ਆਪਦੇ ਐਲਗੋਰਿਥਮ ਨੂੰ ਰੀਸੈਟ ਕਰੋ। ਕਿਵੇਂ ਰੀਸੈਟ ਕਰ ਸਕਦੇ ਹੋ? ਕੁਛ ਨਹੀਂ ਹੈ, ਜਿਹੜੀ ਤੁਹਾਨੂੰ ਮਾੜੀ ਰੀਲ ਲੱਗਦੀ ਹੈ ਉਹਨੂੰ ਨਾਟ ਇੰਟਰਸਟਿਡ ਕਰ ਦਿਓ। ਥ੍ਰੀ ਡਾਟਸ ਹੁੰਦੀਆਂ, ਨਾਟ ਇੰਟਰਸਟਿਡ ਹੋ ਜਾਂਦਾ।
ਜਿਹੜੀ ਚੰਗੀ ਰੀਲ ਲੱਗੀ ਉਹਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਐਵੇਂ ਸੈਂਡ ਕਰ ਦਿਓ। ਜਦੋਂ ਤੁਸੀਂ ਪੰਜ ਦਸ ਮਿੰਟ ਲਗਾਤਾਰ ਇਹ ਚੀਜ਼ ਨੂੰ ਕਰੋਗੇ, ਤੁਹਾਡਾ ਦਸ ਮਿੰਟ 'ਚ ਜਿਹੜਾ ਐਲਗੋਰਿਥਮ ਹੈ ਉਹ ਰੀਸੈਟ ਹੋ ਜਾਊਗਾ। ਤਾਂ ਇਹ ਸੀ ਅੱਜ ਦੀ ਵੀਡੀਓ ਜਿਹਦੇ 'ਚ ਆਪਾਂ ਡੀਕੋਡ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿਵੇਂ ਤੁਹਾਡੀ ਅਟੈਂਸ਼ਨ ਨੂੰ ਕੈਸ਼ ਕੀਤਾ ਜਾ ਰਿਹਾ, ਕਿਵੇਂ ਆਪਾਂ ਆਪਦੀ ਅਟੈਂਸ਼ਨ ਨੂੰ ਸਹੀ ਪਾਸੇ ਲਾਉਣੀ ਹੈ। ਚੰਗੇ ਕ੍ਰੀਏਟਰਸ ਨੂੰ ਸੁਣੋ, ਗੱਡੀ ਚਲਾਉਣੇ ਹੋ, ਆਪਦਾ ਕੋਈ ਕੰਮ ਕਰਦੇ ਹੋ, ਚੰਗੀ ਪੋਡਕਾਸਟ ਲਾ ਲਓ। ਜਿਹੜੀ ਤੁਹਾਨੂੰ ਲੱਗਦੀ ਹੈ ਵਾਇਰਲ ਜੀ ਐਵੇਂ ਹੀ ਪੋਡਕਾਸਟ ਬਣਾਈ ਹੈ, ਉਹਦੇ ਸਵਾਦ ਨਾ ਲਓ। ਕੇ ਐਸ ਮੱਖਣ ਨੇ ਮੋਟਰ ਵਾਲੀ ਗੱਲ mad sandhu ਨੂੰ ਕਹੀ, ਤੁਹਾਨੂੰ ਉਹਦੇ ਚੋਂ ਕੀ ਮਿਲਣਾ, ਰਾਈਟ? ਚੀਜ਼ਾਂ ਉਹਨਾਂ 'ਤੇ ਆਪਦੀ ਐਨਰਜੀ ਵੇਸਟ ਕਰੋ ਜਿੱਥੋਂ ਤੁਸੀਂ ਕੁਛ ਸਿੱਖ ਸਕਦੇ ਹੋ। ਬਹੁਤ ਚੰਗੇ ਚੈਨਲ ਨੇ ਜਿਹੜੇ ਤੁਸੀਂ ਫੋਲੋ ਕਰ ਸਕਦੇ ਹੋ, ਬਹੁਤ ਚੰਗੇ ਇਨਫਲੂਐਂਸਰ ਨੇ ਜਿਨ੍ਹਾਂ ਤੋਂ ਤੁਸੀਂ ਸਿੱਖ ਸਕਦੇ ਹੋ। ਵੀਡੀਓ ਕਿਵੇਂ ਲੱਗੀ ਲਾਈਕ ਜ਼ਰੂਰ ਕਰਿਓ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਸਬਸਕ੍ਰਾਈਬ ਜ਼ਰੂਰ ਕਰਿਓ, ਚੈਨਲ ਨਵਾਂ ਹੈ, ਇਹਦੇ ਨਾਲ ਗਰੋਥ ਮਿਲਦੀ ਹੈ। ਅਗਲੀ ਵਾਰ ਫੇਰ ਮਿਲਦੇ ਹਾਂ ਤੁਹਾਨੂੰ ਕੋਈ ਨਵੀਂ ਵੀਡੀਓ ਲੈ ਕੇ ਜਿਹਦੇ ਨਾਲ ਤੁਹਾਨੂੰ ਹੋਰ ਐਜੂਕੇਟ ਤੇ ਅਵੇਅਰ ਕਰ ਸਕੀਏ। ਤਦ ਤੱਕ ਲਈ ਸਾਰਿਆਂ ਨੂੰ ਚੜ੍ਹਦੀ ਕਲਾ।